ਤੁਸੀਂ ਦੇਖ ਰਹੇ ਹੋ PUNJABI Whiteboard channel.
ਪੇਸ਼ ਹੈ ਕੁਲਵੰਤ ਸਿੰਘ ਵਿਰਕ ਦੀ ਲਿਖੀ ਕਹਾਣੀ ਸ਼ੇਰਨੀਆਂ ਦਾ ਪਾਠ ਅਤੇ ਪ੍ਰਸ਼ਨ ਉੱਤਰ। ਵੀਡੀਓ ਦੇ ਆਖਿਰ ਵਿੱਚ ਤੁਸੀਂ ਕੁਲਵੰਤ ਸਿੰਘ ਦੀ ਜੀਵਨੀ ਵੀ ਦੇਖੋਗੇ।
ਸਤਿ ਸ੍ਰੀ ਅਕਾਲ ਜੀ। PUNJABI Whiteboard channel ਤੇ ਆਪ ਜੀ ਦਾ ਸਵਾਗਤ ਹੈ। ਅੱਜ ਦੀ ਸਾਡੀ ਵੀਡੀਓ ਦਾ ਵਿਸ਼ਾ ਹੈ ਕੁਲਵੰਤ ਸਿੰਘ ਵਿਰਕ ਦੀ ਲਿਖੀ ਹੋਈ ਕਹਾਣੀ ਸ਼ੇਰਨੀਆਂ। ਵੀਡੀਓ ਦੇ ਵਿੱਚ ਇਸ ਕਹਾਣੀ ਦਾ ਪਾਠ ਤੇ ਇਸ ਤੇ ਆਧਾਰਿਤ ਪ੍ਰਸ਼ਨ ਉੱਤਰ ਵੀ ਤੁਸੀਂ ਦੇਖੋਗੇ। ਪਹਿਲਾਂ ਕਹਾਣੀ ਸ਼ੇਰਨੀਆਂ ਦਾ ਪਾਠ। ਹੋਰ ਬੱਚੇ ਤੇ ਸੌਂ ਗਏ ਸਨ, ਪਰ ਸਭ ਤੋਂ ਛੋਟਾ ਅਜੇ ਜਾਗਦਾ ਸੀ। ਦਿਨੇ ਚੋਖਾ ਚਿਰ ਸੁੱਤਾ ਰਿਹਾ ਹੋਣ ਕਰਕੇ ਮੇਰੀ ਵਹੁਟੀ ਉਸ ਦੇ ਨਾਲ ਪੈ ਕੇ ਉਸ ਨੂੰ ਸੁਆਣ ਦਾ ਚਾਰਾ ਕਰ ਰਹੀ ਸੀ। ਸਾਡੀ ਸਲਾਹ ਸੀ ਕਿ ਸੌਣ ਤੋਂ ਪਹਿਲਾਂ ਕੁਝ ਚਿਰ ਸੈਰ ਕਰ ਆਈਏ, ਪਰ ਕਾਕੇ ਦੇ ਸੌਣ ਤੱਕ ਇਹ ਕਿਸ ਤਰ੍ਹਾਂ ਸੰਭਵ ਸੀ? ਨਾਲ ਹੀ ਉਸ ਨੂੰ ਚੁੱਕਣਾ ਵੀ ਔਖਾ ਸੀ। ਇਸ ਲਈ ਮੈਂ ਪਹਿਲਾਂ ਇਕੱਲੇ ਹੀ ਜਾਣ ਦਾ ਫੈਸਲਾ ਕੀਤਾ। ਮੇਰੀ ਵਹੁਟੀ ਮਗਰੋਂ ਆ ਕੇ ਮੇਰੇ ਨਾਲ ਰਲ ਸਕਦੀ ਸੀ। ਚੰਗਾ, ਮੈਂ ਚੱਲਣਾ ਵਾਂ, ਮੈਂ ਮੰਜੀ ਤੋਂ ਉੱਠਦੇ ਹੋਏ ਕਿਹਾ। ਜਦੋਂ ਸੌਂ ਗਿਆ ਕਾਕਾ, ਤੂੰ ਵੱਡੀ ਪਾਰਕ 'ਚ ਆ ਜੀਂ, ਮੈਂ ਉੱਥੇ ਹੀ ਹੋਵਾਂਗਾ। ਬਸ ਮੈਂ ਹੁਣੇ ਇਸ ਨੂੰ ਸਵਾ ਕੇ ਆ ਜਾਂਦੀ ਹਾਂ। ਗੱਲਾਂ ਕਰਦਿਆਂ ਕੋਲ ਨਹੀਂ ਸੌਂਦਾ, ਜਰਾ ਕੁ ਆਪ ਝੂਠੀ ਮੂਠੀ ਦੀਆਂ ਅੱਖਾਂ ਮੀਟੀਏ ਤਾਂ ਝੱਟ ਸੌਂ ਜਾਂਦਾ ਏ। ਮੇਰੀ ਵਹੁਟੀ ਨੇ ਮੈਨੂੰ ਤੇ ਆਪਣੇ ਆਪ ਨੂੰ ਤਸੱਲੀ ਦਿੱਤੀ। ਮੈਂ ਇਕੱਲਾ ਹੀ ਬਾਹਰ ਤੁਰ ਪਿਆ। ਮਾਡਲ ਟਾਊਨ ਦੀ ਇਸ ਸੜਕ ਦੇ ਦੋਵੇਂ ਪਾਸੇ ਮਕਾਨਾਂ ਵਿੱਚ ਬੱਤੀਆਂ ਅਜੇ ਜਗ ਰਹੀਆਂ ਸਨ। ਲੋਕੀ ਸੁੱਤੇ ਤੇ ਨਹੀਂ ਸਨ, ਪਰ ਸੌਣ ਵਾਲੇ ਹੀ ਜਾਪਦੇ ਸਨ। ਮੋੜ ਦੇ ਘਰ ਵਿੱਚ ਪਤਲੇ ਪਰਦਿਆਂ ਪਿੱਛੇ ਕੋਈ ਕੱਪੜੇ ਬਦਲਦਾ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਪਰਛਾਵਿਆਂ ਦਾ ਨਾਟਕ ਹੋ ਰਿਹਾ ਹੋਵੇ। ਉਸ ਦੇ ਨਾਲ ਦੇ ਘਰ ਵਿੱਚ ਇੱਕ ਜੋੜਾ ਆਪਣੇ ਕਮਰੇ ਦੀਆਂ ਮੱਧਮ ਨੀਲੀਆਂ ਬੱਤੀਆਂ ਹੇਠ ਸੌਣ ਦੀਆਂ ਤਿਆਰੀਆਂ ਕਰ ਰਿਹਾ ਸੀ। ਮੈਨੂੰ ਕੁਝ ਸਵਾਦ ਜਿਹਾ ਆ ਰਿਹਾ ਸੀ, ਜਿਹੜਾ ਇਸ ਖਿਆਲ ਤੇ ਆਉਂਦਾ ਹੈ ਕਿ ਲੋਕੀ ਅੰਦਰੀ ਵੜੇ ਸੌਣ ਦੀਆਂ ਤਿਆਰੀਆਂ ਕਰ ਰਹੇ ਹਨ ਤੇ ਤੁਸੀਂ ਬਾਹਰ ਘੁੰਮ ਰਹੇ ਹੋ। ਤੁਸੀਂ ਲੋਕਾਂ ਨੂੰ ਵੇਖ ਰਹੇ ਹੋ, ਪਰ ਉਹਨਾਂ ਨੂੰ ਨਹੀਂ ਪਤਾ ਕਿ ਤੁਸੀਂ ਉਹਨਾਂ ਨੂੰ ਦੇਖ ਰਹੇ ਹੋ। ਪਾਰਕ ਬਹੁਤ ਵੱਡੀ ਸੀ। ਹੇਠਾਂ ਸਾਫ਼ ਪੱਧਰੀ ਜ਼ਮੀਨ ਤੇ ਘਾਹ ਉਗਾਇਆ ਹੋਇਆ ਸੀ ਤੇ ਦੁਆਲੇ ਤਾਰ ਲੱਗੀ ਹੋਈ ਸੀ। ਲੰਘਣ ਲਈ ਵਿੱਚ-ਵਿੱਚ ਕਿਤੇ ਖੱਪੇ ਛੱਡੇ ਹੋਏ ਸਨ। ਇੱਕ ਪਾਸੇ ਸੜਕ ਲੰਘਦੀ ਸੀ ਜਿਸ ਤੇ ਬੱਤੀਆਂ ਜਗ ਰਹੀਆਂ ਸਨ ਤੇ ਬੱਤੀਆਂ ਪਾਰਕ ਵਿੱਚ ਚਾਨਣ ਸੁੱਟ ਰਹੀਆਂ ਸਨ। ਇਸ ਤਰ੍ਹਾਂ ਪਾਰਕ ਵਿੱਚ ਇੰਨਾ ਕੁ ਹੀ ਚਾਨਣ ਸੀ ਜਿੰਨਾ 8 ਕੁ ਦਿਨਾਂ ਦੇ ਚੰਦ ਦਾ ਹੁੰਦਾ ਹੈ, ਪਰ ਇਹ ਚਾਨਣ ਇੱਕਸਾਰ ਨਹੀਂ ਸੀ। ਸੜਕ ਦੇ ਕੰਢੇ ਵੱਡੇ ਵੱਡੇ ਦਰੱਖਤਾਂ ਦੇ ਲੰਮੇ ਲੰਮੇ ਪਰਛਾਵੇਂ ਪਾਰਕ ਵਿੱਚ ਡਿੱਗਦੇ ਸਨ ਤੇ ਕਈ ਥਾਵਾਂ ਤੇ ਹਨੇਰਾ ਕਰ ਰਹੇ ਸਨ।
ਰਾਤ ਚਾਨਣੀ ਨਹੀਂ ਸੀ। ਹਨੇਰੀ ਰਾਤ ਨੇ, ਜਿਹੜੀ ਤਾਰਿਆਂ ਦੀ ਮਤਰੇਈ ਮਾਂ ਦੱਸੀ ਜਾਂਦੀ ਹੈ, ਸਾਰੇ ਤਾਰਿਆਂ ਨੂੰ ਬਾਹਰ ਕੱਢਿਆ ਹੋਇਆ ਸੀ, ਭਾਵੇਂ ਕਿਸੇ ਨੂੰ ਨਜ਼ਰ ਹੀ ਲੱਗ ਜਾਵੇ। ਪਾਰਕ ਦੇ ਲੰਮੇ ਪਾਸੇ ਦੇ ਉੱਤੋਂ ਦੀ ਰਾਹ ਲੰਘਦਾ ਸੀ। ਪਾਰਕ ਦੁਆਲੇ ਦੀ ਤਾਰ ਵਿਚਾਲੇ ਰਾਹਾਂ ਦਾ ਮੈਨੂੰ ਪਤਾ ਸੀ, ਪਰ ਇਸੇ ਵੇਲੇ ਰਾਹ ਵਿੱਚ ਲੰਘਣ ਦੀ ਥਾਂ ਮੇਰਾ ਤਾਰ ਟੱਪ ਕੇ ਜਾਣ ਨੂੰ ਜੀਅ ਕੀਤਾ। ਹਨੇਰਾ ਤੇ ਕੁਵੇਲਾ ਹੋਣ ਕਰਕੇ ਮਨ ਪੁੱਠੇ ਕੰਮਾਂ ਵੱਲ ਜਾਂਦਾ ਹੈ। ਤਾਰ ਲੰਘ ਕੇ ਇੱਕ ਸਿਰਿਓਂ ਮੈਂ ਦੂਜੇ ਸਿਰੇ ਨੂੰ ਤੁਰ ਪਿਆ। ਪਾਰਕ ਵਿੱਚ ਇਸ ਵੇਲੇ ਮੇਰੇ ਬਿਨਾਂ ਹੋਰ ਕੋਈ ਨਹੀਂ ਸੀ। ਦੂਜੇ ਸਿਰੇ ਅੱਪੜ ਕੇ ਜਦ ਮੈਂ ਪਿਛਾਂਹ ਨੂੰ ਮੁੜਿਆ ਤਾਂ ਅਗਲੇ ਸਿਰੇ ਕੋਲ ਇੱਕ ਦਰੱਖਤ ਦੇ ਪਰਛਾਵੇਂ ਹੇਠ ਕੁਝ ਹੋਰ ਆਦਮੀ ਆ ਖਲੋਤੇ ਜਾਪਦੇ ਸਨ। ਕੁਝ ਨੇੜੇ ਆ ਕੇ ਮੈਨੂੰ ਦਿਸਿਆ ਕਿ ਉਹ ਦੋ ਸਨ ਤੇ ਉਹਨਾਂ ਕੋਲ ਸਾਈਕਲ ਵੀ ਸਨ। ਮੈਂ ਆਪਣੀ ਸੇਧੇ ਟੁਰੀ ਗਿਆ ਤੇ ਇਸ ਤਰ੍ਹਾਂ ਉਹਨਾਂ ਦੇ ਹੋਰ ਨੇੜੇ ਹੁੰਦਾ ਗਿਆ। ਹੈਂ, ਇਹ ਤੇ ਕੁੜੀਆਂ ਸਨ, ਦੁਪੱਟੇ ਹੇਠਾਂ ਲਮਕ ਰਹੇ ਸਨ। ਇਹ ਇਸ ਵੇਲੇ ਸਾਈਕਲ ਲੈ ਕੇ ਖੜ੍ਹੀਆਂ ਇੱਥੇ ਕੀ ਕਰ ਰਹੀਆਂ ਨੇ? ਕਿਧਰੇ ਜਾਣਾ ਹੋਣਾ। ਪਰ ਇਸ ਵੇਲੇ ਜਦੋਂ ਮਾਡਲ ਟਾਊਨ ਦੇ ਸ਼ੌਕੀਨ ਤੇ ਬਹੁਤੀ ਦੇਰ ਤੱਕ ਜਾਗਣ ਵਾਲੇ ਲੋਕ ਵੀ ਸੌਣ ਨੂੰ ਫਿਰਦੇ ਹਨ, ਇਹਨਾਂ ਕਿੱਥੇ ਜਾਣਾ? ਕੋਈ ਖਰਾਬ ਥਾਂ ਹੀ ਹੋਣੀ ਹੈ। ਇੱਥੇ ਕਿਸੇ ਦੀ ਉਡੀਕ ਕਰ ਰਹੀਆਂ ਹੋਣਗੀਆਂ ਤੇ ਫਿਰ ਉਸ ਦੇ ਨਾਲ ਕਿੱਧਰੇ ਜਾਣਗੀਆਂ। ਆਪਣਾ ਸਾਈਕਲ ਲੈ ਕੇ ਮੈਂ ਚੋਰੀ-ਚੋਰੀ ਇਹਨਾਂ ਕੁੜੀਆਂ ਦੇ ਪਿੱਛੇ ਨਾ ਲੱਗ ਜਾਵਾਂ, ਹੇਠਲੀ ਦੁਨੀਆ ਦੀ ਕੋਈ ਝਾਕੀ ਦੇਖਣ ਨੂੰ ਮਿਲੇਗੀ। ਪਰ ਫਿਰ ਮੈਂ ਸੋਚਿਆ, ਐਵੇਂ ਲੱਤਾਂ ਮਾਰਨ ਦਾ ਕੀ ਫਾਇਦਾ। ਇਹ ਜਾ ਕੇ ਕਿਸੇ ਦੇ ਘਰ ਜਾਂ ਹੋਟਲ ਵਿੱਚ ਵੜ ਜਾਣਗੀਆਂ ਤੇ ਮੈਂ ਬਾਹਰ ਖਲੋਤਾ ਰਹਿ ਜਾਵਾਂਗਾ। ਉਹ ਘਰ ਕਿਸੇ ਦਾ ਵੀ ਹੋ ਸਕਦਾ ਹੈ, ਮੈਂ ਕੀ ਕਰ ਸਕਦਾ ਹਾਂ। ਹੁਣ ਫਿਰ ਮੈਂ ਪਾਰਕ ਦੇ ਦੂਜੇ ਪਾਸੇ ਜਾ ਰਿਹਾ ਸਾਂ, ਕੁੜੀਆਂ ਤੋਂ ਦੂਰ ਵਾਲੇ ਪਾਸੇ। ਥੋੜ੍ਹੀ ਜਿਹੀ ਧੌਣ ਭਵਾ ਕੇ ਪਿੱਛੇ ਦੇਖਿਆ, ਕੁੜੀਆਂ ਉੱਥੇ ਹੀ ਖਲੋਤੀਆਂ ਸਨ। ਕੁਝ ਪੈਰ ਅੱਗੇ ਜਾ ਕੇ ਫਿਰ ਮੈਂ ਵੇਖਿਆ, ਕੁੜੀਆਂ ਅਜੇ ਵੀ ਉੱਥੇ ਖੜ੍ਹੀਆਂ ਸਨ। ਜਦੋਂ ਮੈਂ ਸਿਰੇ ਤੇ ਉੱਪੜ ਕੇ ਪਿਛਾਂਹ ਮੁੜਿਆ ਤਾਂ ਵੀ ਕੁੜੀਆਂ ਉੱਥੇ ਹੀ ਖੜੋਤੀਆਂ ਸਨ। ਵੇਖਣ ਨੂੰ ਤੇ ਅਸੀਂ ਦੋਵੇਂ ਧਿਰਾਂ ਆਪੋ ਆਪਣੇ ਕੰਮ ਲੱਗੀਆਂ ਹੋਈਆਂ ਸਾਂ, ਮੈਂ ਸੈਰ ਵਿੱਚ ਤੇ ਉਹ ਉਡੀਕ ਵਿੱਚ। ਪਰ ਮੇਰੀ ਸੈਰ ਦਾ ਭਾਵ ਉਹਨਾਂ ਦੀ ਉਡੀਕ ਦਾ ਅੰਤ ਵੇਖਣਾ ਤੇ ਉਹ ਸ਼ਾਇਦ ਸੈਰ ਦਾ ਅੰਤ ਉਡੀਕ ਰਹੀਆਂ ਸਨ। ਅਜੀਬ ਜਿਹਾ ਨਾਟਕ ਹੋ ਰਿਹਾ ਸੀ। ਹੁਣ ਮੈਂ ਦੂਜੀ ਵਾਰ ਉਹਨਾਂ ਵੱਲ ਨੂੰ ਤੁਰਿਆ ਆ ਰਿਹਾ ਸਾਂ। ਕੁਝ ਨੇੜੇ ਆ ਕੇ ਮੈਨੂੰ ਲੱਗਾ ਉਹ ਗੱਲਾਂ ਕਰ ਰਹੀਆਂ ਨੇ। ਜਦੋਂ ਮੈਂ ਹੋਰ ਨੇੜੇ ਆਇਆ ਤਾਂ ਉਹ ਗੱਲਾਂ ਕਰਨੋਂ ਵੀ ਹਟ ਗਈਆਂ। ਇਹਨਾਂ ਮੇਰੇ ਪੱਲੇ ਕੁਝ ਨਹੀਂ ਪਾਣਾ, ਭਾਵੇਂ ਮੈਂ ਕਿੰਨਾ ਚਿਰ ਇੱਥੇ ਫਿਰਦਾ ਰਵਾਂ। ਇਹ ਸੋਚ ਕੇ ਮੈਂ ਪਾਰਕ ਵਿੱਚੋਂ ਨਿਕਲ ਕੇ ਘਰ ਨੂੰ ਤੁਰ ਪਿਆ।
ਥੋੜ੍ਹੀ ਦੂਰ ਜਾ ਕੇ ਜਦ ਪੱਕੀ ਸੜਕ ਦਾ ਮੋੜ ਮੁੜਿਆ ਤਾਂ ਅੱਗੋਂ ਮੇਰੀ ਵਹੁਟੀ ਆ ਰਹੀ ਸੀ। ਕਾਕੇ ਨੇ ਬੜਾ ਚਿਰ ਲਾ ਦਿੱਤਾ ਸੌਂਦਿਆਂ, ਇਸ ਲਈ ਮੈਨੂੰ ਦੇਰ ਹੋ ਗਈ ਹੈ। ਆਓ ਇੱਕ ਚੱਕਰ ਹੋਰ ਲਾ ਆਈਏ ਪਾਰਕ ਦਾ, ਉਸ ਮੰਗ ਕੀਤੀ। ਅਸੀਂ ਫਿਰ ਪਿਛਾਂਹ ਤੁਰ ਪਏ। ਜਦੋਂ ਅਸੀਂ ਮੁੜੇ ਤਾਂ ਪਾਰਕ ਵਿੱਚ ਦੋ ਸਾਈਕਲਾਂ ਪਰ੍ਹਾਂ ਨੂੰ ਜਾ ਰਹੀਆਂ ਸਨ। ਉਡੀਕ ਉਡੀਕ ਕੇ ਉਹ ਕੁੜੀਆਂ ਆਪੇ ਹੀ ਤੁਰ ਚੱਲੀਆਂ ਨੇ, ਮੈਂ ਸੋਚਿਆ। ਅਜੇ ਅਸੀਂ ਬਾਹਰ ਸੜਕ ਤੇ ਹੀ ਸਾਂ ਕਿ ਉਹ ਸਾਈਕਲ ਪਿਛਾਂਹ ਨੂੰ ਘੁੰਮ ਪਏ। ਪਾਰਕ ਦੇ ਇਸ ਸਿਰੇ ਦੇ ਨੇੜੇ ਆ ਕੇ ਉਹ ਦੋਵੇਂ ਸਾਈਕਲ ਫਿਰ ਵਾਪਸ ਹੋ ਗਏ। ਇਹ ਕੁੜੀਆਂ ਤੇ ਖਬਰੇ ਸਾਈਕਲ ਦੀ ਜਾਂਚ ਸਿੱਖ ਰਹੀਆਂ ਹਨ। ਮੇਰੀ ਵਹੁਟੀ ਵੀ ਮੇਰੇ ਵਾਂਗ ਸਾਈਕਲਾਂ ਵੱਲ ਹੀ ਦੇਖ ਰਹੀ ਸੀ। ਕਹਿਣ ਲੱਗੀ, ਪਤਾ ਨਹੀਂ ਕਿਹੜੀਆਂ ਨੇ ਸਾਈਕਲ ਸਿੱਖਦੀਆਂ। ਮਾਡਲ ਟਾਊਨ ਦੀਆਂ ਢੇਰ ਕੁੜੀਆਂ ਨੂੰ ਉਹ ਜਾਣਦੀ ਸੀ। ਜਦੋਂ ਅਸੀਂ ਪਾਰਕ ਵਿੱਚ ਵੜੇ ਤਾਂ ਕੁੜੀਆਂ ਸਾਈਕਲਾਂ ਤੋਂ ਉਤਰ ਗਈਆਂ ਤੇ ਪਹਿਲਾਂ ਵਾਂਗ ਉਸੇ ਦਰਖਤ ਦੀ ਛਾਵੇਂ ਖਲੋ ਗਈਆਂ। ਮੇਰੀ ਵਹੁਟੀ ਉਹਨਾਂ ਕੁੜੀਆਂ ਨੂੰ ਪਛਾਣਨਾ ਚਾਹੁੰਦੀ ਸੀ। ਅਸੀਂ ਟਹਿਲਦੇ ਟਹਿਲਦੇ ਉਹਨਾਂ ਦੇ ਨੇੜੇ ਹੁੰਦੇ ਗਏ। ਜਨਾਨੀ ਨਾਲ ਹੋਣ ਕਰਕੇ ਮੈਨੂੰ ਉਹਨਾਂ ਦੇ ਨੇੜੇ ਜਾਂਦਿਆਂ ਕੋਈ ਡਰ ਨਹੀਂ ਸੀ। "ਨੀ ਉੱਤਰ ਕਿਉਂ ਗਈਆਂ ਉਹ? ਅਸੀਂ ਤੁਹਾਨੂੰ ਨਜ਼ਰ ਤੇ ਨਹੀਂ ਲਾ ਦਿੰਦੇ?" ਉਸ ਨੇ ਉਹਨਾਂ ਨੂੰ ਪਛਾਣ ਕੇ ਕਿਹਾ। "ਇਹ ਤੇ ਸਰੋਜ ਤੇ ਵੀਨਾ ਨੇ," ਉਸ ਉਹਨਾਂ ਵੱਲ ਹੱਥ ਕਰਕੇ ਦੱਸਿਆ ਤੇ ਫੇਰ ਉਹਨਾਂ ਨੂੰ ਕਿਹਾ, "ਚਲਾਓ ਚਲਾਓ, ਜਰਾ ਅਸੀਂ ਵੀ ਦੇਖੀਏ। ਥੱਕ ਗਈਆਂ ਵਾਂ, ਜਰਾ ਸਾਹ ਲੈ ਕੇ ਚਲਾਵਾਂਗੀਆਂ।" ਜਿਹੜੀ ਉਹਨਾਂ ਵਿੱਚੋਂ ਸਰੋਜ ਸੀ, ਉਸ ਨੇ ਬਹਾਨਾ ਬਣਾਇਆ। ਇਹ ਆਪਣੇ ਆਪ ਨੂੰ ਮੇਰੀ ਵਹੁਟੀ ਦੇ ਬਹੁਤਾ ਨੇੜੇ ਸਮਝਦੀ ਸੀ। "ਕਦੋਂ ਕੁ ਦੀਆਂ ਚਲਾਉਂਦੀਆਂ ਪਈਆਂ ਉਹ?" ਮੇਰੀ ਵਹੁਟੀ ਨੇ ਉਹਨਾਂ ਦੇ ਥੱਕ ਜਾਣ ਤੋਂ ਪੁੱਛਿਆ। "ਨਹੀਂ ਭੈਣ ਜੀ, ਅਜੇ ਤਾਂ ਅਸਾਂ ਦੋ ਤਿੰਨ ਚੱਕਰ ਹੀ ਲਾਏ ਨੇ, ਉਂਝ ਸਾਨੂੰ ਸੰਗ ਆਉਂਦੀ ਹੈ," ਵੀਨਾ ਨੇ ਕਿਹਾ। ਸ਼ਾਇਦ ਉਸ ਨੇ ਬੁੱਝ ਲਿਆ ਸੀ ਕਿ ਮੈਂ ਉੱਥੇ ਹੀ ਫਿਰਦਾ ਰਿਹਾ ਸਾਂ ਤੇ ਇਸ ਲਈ ਠੀਕ-ਠੀਕ ਦੱਸ ਦਿੱਤਾ। "ਸੰਗ ਕਰਕੇ ਹੀ ਇਸ ਵੇਲੇ ਆਉਂਦੀਆਂ ਉਹ? ਹੋਰ ਕੀ ਕਰੀਏ, ਪਾਰਕ ਵਿਹਲੀ ਇਸ ਵੇਲੇ ਹੁੰਦੀ ਏ।" ਤਿੱਖੇ ਜਵਾਬ ਦੇਣ ਵਾਲੀ ਗੱਲ ਫਿਰ ਸਰੋਜ ਨੇ ਫੜ ਲਈ। "ਤੇ ਇੰਨਾ ਤੁਹਾਨੂੰ ਕੀ ਚਾਅ ਚੜ੍ਹਿਆ ਸਾਈਕਲਾਂ ਦਾ ਕਿ ਅੱਧੀ ਰਾਤ ਲੁਕ ਲੁਕ ਕੇ ਸਾਈਕਲ ਸਿੱਖਦੀਆਂ ਫਿਰਦੀਆਂ ਹੋ?" "ਨਹੀਂ, ਚਾਅ ਕਾਹਦਾ ਏ, ਬਸ ਲੋੜ ਏ।" "ਲੋੜ ਕੀ? ਹੁਣ ਸਾਈਕਲਾਂ ਤੇ ਪੜ੍ਹਾਉਣ ਜਾਇਆ ਕਰੋਗੀਆਂ?" "ਹਾਂ, ਵੇਖੋ ਨਾ ਭੈਣ ਜੀ," ਵੀਨਾ ਫੇਰ ਸਮਝਾਉਣ ਲੱਗੀ। "ਪਹਿਲਾਂ ਘਰੋਂ ਤੁਰ ਕੇ ਅੱਡੇ ਤੇ ਆਓ, ਫੇਰ ਬੱਸ ਤੋਂ ਉਤਰ ਕੇ ਪਿੰਡ ਅੱਪੜੋ। ਸੜਕ ਤੋਂ ਮੀਲ ਦੂਰ ਪਿੰਡ ਨੇ ਜਿੱਥੇ ਅਸੀਂ ਪੜ੍ਹਾਉਂਦੀਆਂ ਵਾਂ। ਸਾਰਾ ਪਿੰਡ ਆ ਉਜਾੜ ਬਿਆਬਾਨ। ਦੱਸੋ ਭੈਣ ਜੀ, ਭਲਾ ਸਾਡਾ ਉੱਥੇ ਕੌਣ ਏ? ਸੱਚੀ ਇੰਨਾ ਡਰ ਆਉਂਦਾ, ਇੰਨਾ ਡਰ ਆਉਂਦਾ, ਪਤਾ ਨਹੀਂ ਪਿੰਡ ਅੱਪੜ ਕੇ ਕਿਵੇਂ ਜਾਂਦੀਆਂ ਵਾਂ।"
ਹਾਂ, ਡਰ ਤੇ ਬਹੁਤ ਆਉਂਦਾ ਹੋਣਾ ਏ, ਮੇਰੀ ਵਹੁਟੀ ਨੇ ਬੇਗਾਨੇ ਪਿੰਡ ਦੀਆਂ ਜੂਹਾਂ ਵਿੱਚ ਜਵਾਨ ਕੁੜੀਆਂ ਕੱਲੀਆਂ ਫਿਰਦੀਆਂ ਦਾ ਨਕਸ਼ਾ ਅੱਖਾਂ ਅੱਗੇ ਲਿਆ ਕੇ ਕਿਹਾ। ਭੈਣ ਜੀ, ਡੰਡੀ ਦੇ ਨਾਲ ਕਦੀ ਕਪਾਹ, ਕਦੀ ਮੱਕੀ, ਕਦੀ ਕਮਾਦ, ਕਦੀ ਬਾਜਰਾ। ਜਿੰਨਾ ਚਿਰ ਪੈਲੀ ਮੁੱਕ ਨਾ ਜਾਏ, ਉਤਲਾ ਸਾਹ ਉਤਾਂਹ ਤੇ ਹੇਠਲਾ ਹੇਠਾਂ ਹੀ ਰਹਿੰਦਾ ਏ। ਹੁਣ ਕਈ ਹੋਰ ਕੁੜੀਆਂ ਨੇ ਸਾਈਕਲ ਲਏ ਨੇ। ਆਂਹਦੀਆਂ ਨੇ ਸਾਈਕਲ ਤੇ ਡਰ ਘੱਟ ਆਉਂਦਾ ਏ, ਨਾਲੇ ਟੁਰਨ ਤੋਂ ਬਚ ਜਾਈਦਾ ਹੈ। ਬਸ ਸਾਈਕਲ ਚਲਾਉਂਦੇ ਚਲਾਉਂਦੇ ਝੱਟ ਬੰਦੇ ਕੋਲੋਂ ਲੰਘ ਜਾਓ। ਜਦੋਂ ਉਹਨਾਂ ਤੋਂ ਵੱਖ ਹੋ ਕੇ ਅਸੀਂ ਬਾਹਰ ਸੜਕ ਤੇ ਆਏ ਤਾਂ ਮੇਰੀ ਵਹੁਟੀ ਨੇ ਕਿਹਾ, ਇਹ ਦੋਵੇਂ ਮਾਸਟਰਨੀਆਂ ਨੇ, ਇਸੇ ਸ਼ਹਿਰ ਦੇ ਕਿਸੇ ਸਕੂਲ 'ਚ ਜਗ੍ਹਾ ਨਹੀਂ ਮਿਲੀ, ਪਿੰਡ ਵਿੱਚ ਨੌਕਰੀਆਂ ਮਿਲ ਜਾਂਦੀਆਂ ਨੇ, ਹੁਣ ਉੱਥੇ ਪੜ੍ਹਾਉਣ ਜਾਂਦੀਆਂ ਨੇ। ਬੜੀਆਂ ਬਹਾਦਰ ਨੇ ਕੁੜੀਆਂ, ਮੈਨੂੰ ਤੇ ਸ਼ਹਿਰੋਂ ਬਾਹਰ ਪੱਕੀ ਸੜਕ ਤੇ ਵੀ ਡਰ ਲੱਗੇ। ਉਸ ਨੇ ਫਿਰ ਸ਼ਲਾਘਾ ਕੀਤੀ। ਉਸ ਦੀ ਇਸ ਸ਼ਲਾਘਾ ਸਾਹਮਣੇ ਮੇਰੀ ਸ਼ਰਮਿੰਦਗੀ ਹੋਰ ਵੱਧ ਗਈ। ਆਪਣੇ ਆਪ ਨੂੰ ਹੌਲਾ ਕਰਨ ਲਈ ਮੈਂ ਕਿਹਾ, ਅੱਗੇ ਜਦੋਂ ਮੈਂ ਆਇਆ ਤਾਂ ਇਸੇ ਤਰ੍ਹਾਂ ਦਰਖਤ ਹੇਠ ਲੁੱਕ ਕੇ ਖਲੋਤੀਆਂ ਸਨ। ਮੈਂ ਤੇ ਕੁਝ ਹੋਰ ਹੀ ਸਮਝਿਆ। ਚੰਗਾ ਹੋਇਆ ਅਸੀਂ ਫਿਰ ਆ ਗਏ, ਨਹੀਂ ਤੇ ਮੈਂ ਹਨੇਰੇ ਵਿੱਚ ਖਲੋਤੀਆਂ ਸਾਈਕਲਾਂ ਨੂੰ ਕਿਸੇ ਮਜ਼ੇਦਾਰ ਸ਼ਰਾਰਤ ਦਾ ਮੁੱਢ ਹੀ ਸਮਝਿਆ ਸੀ। ਕੰਮ ਕਰਨ ਵਾਲੀਆਂ ਕੁੜੀਆਂ ਤੇ ਬੜੀਆਂ ਤੋਹਮਤਾਂ ਲੱਗਦੀਆਂ ਨੇ, ਮੇਰੀ ਵਹੁਟੀ ਨੇ ਕੁਝ ਖਿੱਝ ਕੇ ਕਿਹਾ। ਹਰ ਇੱਕ ਨੂੰ ਭੁਲੇਖਾ ਪੈ ਜਾਂਦਾ ਹੈ। ਮੈਂ ਤੁਹਾਨੂੰ ਇੱਕ ਬੜੀ ਸੁਆਦਲੀ ਗੱਲ ਦੱਸਣੀ ਆ। ਇੱਕ ਵਾਰੀ ਮੈਂ ਤੇ ਮੇਰੀ ਭੈਣ ਫਿਰੋਜ਼ਪੁਰ ਵਾਲੀ ਕੋਠੀ ਅੱਗੇ ਸਵੇਰੇ ਘੁਸਮੁਸੇ ਜੇ ਫਿਰ ਰਹੀਆਂ ਸਾਂ। ਸਾਹਮਣਿਓਂ ਕਾਹਲੀ ਕਾਹਲੀ ਤੁਰਦੀ ਇੱਕ ਕੁੜੀ ਆਈ। ਜਦੋਂ ਦੋ ਕੁ ਪੈਰ ਭੱਜ ਲੈਂਦੀ ਤੇ ਫਿਰ ਕਾਹਲੀ ਕਾਹਲੀ ਤੁਰਨ ਲੱਗ ਜਾਂਦੀ। ਜਦੋਂ ਸਾਨੂੰ ਨੇੜੇ ਆਈ ਤਾਂ ਉਹਦਾ ਮੂੰਹ ਦਿਸਿਆ ਤਾਂ ਘਬਰਾਈ ਹੋਈ ਵੀ ਡਾਢੀ ਜਾਪੀ। ਅਸੀਂ ਬੜੀਆਂ ਹੈਰਾਨ ਹੋਈਆਂ। ਸੈਰ ਕਰਨ ਵਾਲੀਆਂ ਤੇ ਇਸ ਤਰ੍ਹਾਂ ਨਹੀਂ ਭੱਜਦੀਆਂ, ਨਾ ਹੀ ਉੱਧਰ ਸਟੇਸ਼ਨ ਜਾਂ ਮੋਟਰਾਂ ਦਾ ਕੋਈ ਅੱਡਾ। ਅਸਾਂ ਸਮਝਿਆ ਇਹਨੂੰ ਰਾਤ ਕਿਧਰੇ ਸੁੱਤਿਆਂ ਸੁੱਤਿਆਂ ਦੇਰ ਹੋ ਗਈ ਏ ਤੇ ਹੁਣ ਭੱਜੀ ਜਾ ਰਿਹਾ, ਘਰਦਿਆਂ ਦੇ ਜਾਗਣ ਤੋਂ ਪਹਿਲਾਂ ਘਰੇ ਜਾ ਵੜਾਂ। ਭਲਾ ਕਿੱਥੇ ਜਾਂਦੀ ਏ, ਇਹ ਜਾਣਨ ਲਈ ਅਸੀਂ ਉਹਦੇ ਪਿੱਛੇ ਤੁਰ ਪਈਆਂ। ਉਹ ਅੱਗੇ ਅੱਗੇ, ਅਸੀਂ ਮਗਰ ਮਗਰ। ਉਹ ਟੈਲੀਫੋਨ ਐਕਸਚੇਂਜ ਨੂੰ ਮੁੜ ਗਈ। ਅਸੀਂ ਸਮਝ ਲਿਆ ਕਿ ਉਹ ਟੈਲੀਫੋਨ ਆਪਰੇਟਰ ਸੀ ਤੇ ਉਸ ਨੂੰ ਕੇਵਲ ਡਿਊਟੀ ਤੋਂ ਦੇਰ ਹੋ ਗਈ ਸੀ। ਅਸੀਂ ਸੜਕ 'ਤੇ ਖੜ੍ਹੀਆਂ ਉਸ ਵੱਲ ਦੇਖਦੀਆਂ ਰਹੀਆਂ। ਅੰਦਰ ਜਾ ਕੇ ਉਹ ਆਪਣੀ ਕੁਰਸੀ 'ਤੇ ਬਹਿ ਗਈ ਤੇ ਅਸੀਂ ਸ਼ਰਮਿੰਦੀਆਂ ਹੁੰਦੀਆਂ ਪਿਛਾਂਹ ਮੁੜ ਆਈਆਂ। ਸੋ ਇਹ ਸੀ ਜੀ ਕਹਾਣੀ ਸ਼ੇਰਨੀਆਂ।
ਪ੍ਰਸ਼ਨ ਹੈ ਕਿ ਸ਼ੇਰਨੀਆਂ ਕਹਾਣੀ ਦੇ ਵਿਸ਼ਾ ਵਸਤੂ ਉੱਪਰ ਟਿੱਪਣੀ ਕਰੋ। ਸ਼ੇਰਨੀਆਂ ਕਹਾਣੀ ਕੁਲਵੰਤ ਸਿੰਘ ਵਿਰਕ ਦੀ ਲਿਖੀ ਹੋਈ ਹੈ। ਕਹਾਣੀ ਦਾ ਵਿਸ਼ਾ ਸ਼ਹਿਰੀ ਮੱਧ ਵਰਗ ਦੀ ਸ਼੍ਰੇਣੀ ਚੋਂ ਲਿਆ ਗਿਆ ਹੈ। ਇਸ ਵਿੱਚ ਬਦਲ ਰਹੇ ਸਮਾਜ ਦੀ ਇੱਕ ਝਾਕੀ ਪੇਸ਼ ਕੀਤੀ ਗਈ ਹੈ। ਸ਼ੇਰਨੀਆਂ ਇੱਕ ਬਿਰਤਾਂਤਿਕ ਕਹਾਣੀ ਹੈ, ਜਿਸ ਵਿੱਚ ਕੰਮ ਕਰਦੀਆਂ ਕੁੜੀਆਂ ਪ੍ਰਤੀ ਲੋਕਾਂ ਦਾ ਨਜ਼ਰੀਆ ਬਿਆਨ ਕੀਤਾ ਗਿਆ ਹੈ। ਪਰੰਪਰਾਵਾਦੀ ਸਮਾਜ ਵਿੱਚ ਆਪਣੇ ਲਈ ਨਿਵੇਕਲਾ ਥਾਂ ਬਣਾਉਂਦੀਆਂ ਇਹਨਾਂ ਕੰਮਕਾਜੀ ਕੁੜੀਆਂ ਵਿੱਚ ਲੇਖਕ ਨੂੰ ਬਹਾਦਰੀ ਦੀ ਝਲਕ ਪੈਂਦੀ ਹੈ। ਪੁਰਾਣੀ ਸੋਚਣੀ ਅਨੁਸਾਰ ਲੇਖਕ ਨੂੰ ਪਹਿਲਾਂ ਤਾਂ ਇਹ ਜਾਪਿਆ ਕਿ ਸ਼ਾਇਦ ਕੁੜੀਆਂ ਕਿਸੇ ਮਾੜੇ ਕੰਮ ਵਿੱਚ ਰੁੱਝੀਆਂ ਹੋਣਗੀਆਂ, ਪਰ ਜਦੋਂ ਲੇਖਕ ਨੂੰ ਇਹਨਾਂ ਦੀ ਅਸਲੀਅਤ ਦਾ ਪਤਾ ਲੱਗਦਾ ਹੈ ਤਾਂ ਫਿਰ ਉਸ ਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਪਿੰਡਾਂ ਦੇ ਸਕੂਲਾਂ ਵਿੱਚ ਇਕੱਲੀਆਂ ਡਿਊਟੀ ਤੇ ਜਾਣ ਵਾਲੀਆਂ ਇਹਨਾਂ ਅਧਿਆਪਕਾਵਾਂ ਨੂੰ ਉਜਾੜ ਲੀਹਾਂ ਤੇ ਖੇਤਾਂ ਵਿੱਚੋਂ ਲੰਘਦਿਆਂ ਹੋਇਆਂ ਕਈ ਤਰ੍ਹਾਂ ਦੇ ਖਤਰਿਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹ ਕਿਵੇਂ ਸ਼ੇਰਨੀਆਂ ਵਰਗਾ ਹੌਸਲਾ ਕਰਕੇ ਉਹਨਾਂ ਦਾ ਮੁਕਾਬਲਾ ਕਰਦੀਆਂ ਹਨ। ਬਦਲ ਰਹੇ ਇਸ ਸਮਾਜ ਵਿੱਚ ਕੁੜੀਆਂ ਮਰਦਾਂ ਵਾਂਗ ਸਕੂਲਾਂ, ਦਫ਼ਤਰਾਂ ਤੇ ਟੈਲੀਫੋਨ ਐਕਸਚੇਂਜਾਂ ਵਿੱਚ ਨੌਕਰੀਆਂ ਕਰ ਰਹੀਆਂ ਹਨ। ਕਹਾਣੀਕਾਰ ਦੀ ਪਤਨੀ ਵੀ ਦੱਸਦੀ ਹੈ ਕਿ ਇੱਕ ਦਿਨ ਸਵੇਰੇ ਸਵੇਰੇ ਟੈਲੀਫੋਨ ਐਕਸਚੇਂਜ ਵਿੱਚ ਵੇਲੇ ਸਿਰ ਪੁੱਜਣ ਲਈ ਨੱਠੀ ਜਾ ਰਹੀ ਇੱਕ ਕੁੜੀ ਨੂੰ ਦੇਖ ਕੇ ਉਸ ਨੂੰ ਵੀ ਸ਼ੱਕ ਪਿਆ ਸੀ ਕਿ ਉਸਨੇ ਰਾਤ ਕਿਸੇ ਹੋਰ ਥਾਂ ਗੁਜ਼ਾਰੀ ਹੈ ਤੇ ਹੁਣ ਛੇਤੀ ਛੇਤੀ ਘਰ ਨੂੰ ਜਾ ਰਹੀ ਹੈ। ਜਦੋਂ ਉਹ ਆਪਣੇ ਸਹੀ ਟਿਕਾਣੇ ਤੇ ਪੁੱਜਦੀ ਹੈ ਤਾਂ ਉਹਨਾਂ ਦੇ ਇਹ ਸਾਰੇ ਸ਼ੰਕੇ ਨਿਰਮੂਲ ਸਿੱਧ ਹੁੰਦੇ ਹਨ। ਇਸ ਲਈ ਅਖੀਰ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਸ਼ੇਰਨੀਆਂ ਕਹਾਣੀ ਦਾ ਵਿਸ਼ਾ ਬਦਲ ਰਹੇ ਸਮਾਜ ਦੀ ਇੱਕ ਝਾਕੀ ਨੂੰ ਪੇਸ਼ ਕਰਨਾ ਹੈ। ਸੱਚਮੁੱਚ ਹੀ ਕਹਾਣੀ ਦਾ ਵਿਸ਼ਾ ਅਗਾਂਹਵਧੂ ਤੇ ਮੌਲਿਕ ਹੈ। ਅਗਲਾ ਪ੍ਰਸ਼ਨ ਹੈ, ਸ਼ੇਰਨੀਆਂ ਕਹਾਣੀ ਦਾ ਉਦੇਸ਼ ਸਪਸ਼ਟ ਕਰੋ। ਇਸ ਦਾ ਉੱਤਰ ਹੈ ਜੀ, ਸ਼ੇਰਨੀਆਂ ਕਹਾਣੀ ਦਾ ਉਦੇਸ਼ ਇਹ ਸਪਸ਼ਟ ਕਰਨਾ ਹੈ ਤੇ ਨਾਲ ਦੀ ਨਾਲ ਸਿੱਖਿਆ ਦੇਣਾ ਹੈ ਕਿ ਵਰਤਮਾਨ ਯੁੱਗ ਵਿੱਚ ਕੁੜੀਆਂ ਨੂੰ ਵੀ ਮਰਦਾਂ ਦੇ ਵਰਗੇ ਜ਼ਿੰਮੇਵਾਰੀ ਦੇ ਕੰਮ ਸੰਭਾਲਣੇ ਪੈ ਰਹੇ ਹਨ। ਕੁੜੀਆਂ ਨੂੰ ਹਨੇਰੇ ਸਵੇਰੇ ਆਪਣੀ ਡਿਊਟੀਆਂ ਠੀਕ ਢੰਗ ਨਾਲ ਨਿਭਾਉਣ ਲਈ ਨਰੋਏ ਯਤਨ ਕਰਨੇ ਪੈਂਦੇ ਹਨ। ਲੋਕਾਂ ਦੀ ਨਜ਼ਰ ਤੋਂ ਦੂਰ ਰਹਿ ਕੇ ਉਹਨਾਂ ਨੂੰ ਹਨੇਰੇ ਵਿੱਚ ਸਾਈਕਲ ਚਲਾਉਣੇ ਸਿੱਖਣੇ ਪੈ ਰਹੇ ਹਨ। ਇਸੇ ਤਰ੍ਹਾਂ ਕਈ ਵਾਰੀ ਦਫ਼ਤਰ ਵਿੱਚ ਆਪਣੀ ਡਿਊਟੀ ਤੇ ਪੁੱਜਣ ਲਈ ਉਹਨਾਂ ਨੂੰ ਭੱਜਣਾ ਵੀ ਪੈਂਦਾ ਹੈ। ਇਸ ਤਰ੍ਹਾਂ ਉਹਨਾਂ ਦੀ ਅਜਿਹੀ ਅਵਸਥਾ ਵਿੱਚ ਸਾਨੂੰ ਉਹਨਾਂ ਦੇ ਆਚਰਣ ਬਾਰੇ ਸ਼ੱਕੀ ਦ੍ਰਿਸ਼ਟੀਕੋਣ ਅਪਣਾਉਣਾ ਨਹੀਂ ਚਾਹੀਦਾ, ਸਗੋਂ ਉਹਨਾਂ ਦੇ ਅਜਿਹੇ ਨਰੋਏ ਯਤਨਾਂ ਦੀ ਸ਼ਲਾਘਾ ਕਰਨੀ ਬਣਦੀ ਹੈ।
ਕਹਾਣੀਕਾਰ ਦੀ ਪਤਨੀ ਦੋ ਅਧਿਆਪਕਾਵਾਂ ਵੀਨਾ ਤੇ ਸਰੋਜ ਦੇ ਪਿੰਡ ਦੇ ਭਿਆਨਕ ਰਸਤੇ ਨੂੰ ਪਾਰ ਕਰਨ ਲਈ ਉਹਨਾਂ ਦੁਆਰਾ ਰਾਤ ਦੇ ਹਨੇਰੇ ਵਿੱਚ ਸਾਈਕਲ ਸਿੱਖਣ ਲਈ ਕੀਤੇ ਜਾ ਰਹੇ ਯਤਨਾਂ ਬਾਰੇ ਜਾਣ ਕੇ ਕਹਿੰਦੀ ਹੈ, ਬਈ ਬੜਾ ਔਖਾ ਕੰਮ ਹੈ ਸਾਈਕਲ ਨਾਲ ਵੀ, ਤੁਸੀਂ ਸ਼ੇਰਨੀਆਂ ਹੋ, ਖਰੇ ਕਿੱਡਾ ਕੁ ਦਿਲ ਹੈ ਤੁਹਾਡਾ। ਸੋ ਇਸ ਪ੍ਰਕਾਰ ਇਸ ਕਹਾਣੀ ਦਾ ਉਦੇਸ਼ ਇਹ ਦੱਸਣਾ ਹੈ ਕਿ ਲੜਕੀਆਂ ਤੋਹਮਤਾਂ ਤੇ ਖਤਰਿਆਂ ਭਰੇ ਸਮਾਜ ਵਿੱਚ ਬੜੇ ਹੌਸਲੇ ਨਾਲ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਰਹੀਆਂ ਹਨ। ਪ੍ਰਸ਼ਨ ਹੈ, ਕਹਾਣੀਕਾਰ ਨਾਮਕ ਪਾਤਰ ਦੀ ਪਾਤਰ ਉਸਾਰੀ ਕਰੋ। ਸ਼ੇਰਨੀਆਂ ਕਹਾਣੀ ਦਾ ਮੁੱਖ ਪਾਤਰ ਕਹਾਣੀਕਾਰ ਆਪ ਹੀ ਹੈ। ਉਸ ਦੇ ਆਚਰਣ ਦੀਆਂ ਮੁੱਖ-ਮੁੱਖ ਗੱਲਾਂ ਇਸ ਪ੍ਰਕਾਰ ਹਨ। ਸ਼ੱਕੀ ਸੁਭਾਅ ਵਾਲਾ। ਪਾਰਕ ਵਿੱਚ ਦੋ ਕੁੜੀਆਂ ਰਾਤ ਦੇ ਹਨੇਰੇ ਵਿੱਚ ਸਾਈਕਲ ਸਿੱਖਣ ਲਈ ਖੜੀਆਂ ਹਨ, ਕਿਉਂਕਿ ਦਿਨ ਵੇਲੇ ਉਹਨਾਂ ਨੂੰ ਸੰਗ ਆਉਂਦੀ ਹੈ। ਲੇਖਕ ਜਦੋਂ ਪਾਰਕ ਵਿੱਚ ਸੈਰ ਕਰਨ ਲਈ ਜਾਂਦਾ ਹੈ ਤਾਂ ਉਹਨਾਂ ਨੂੰ ਇੱਥੇ ਕੁਵੇਲੇ ਦੇਖ ਕੇ ਉਹਨਾਂ ਦੇ ਆਚਰਣ ਤੇ ਸ਼ੱਕ ਕਰਦਾ ਹੈ ਕਿ ਉਹ ਜ਼ਰੂਰ ਕਿਸੇ ਨੂੰ ਮਿਲਣ ਲਈ ਇਸ ਵੇਲੇ ਖਲੋਤੀਆਂ ਹਨ। ਸੋ ਇਸ ਪ੍ਰਕਾਰ ਲੇਖਕ ਸ਼ੱਕੀ ਸੁਭਾਅ ਵਾਲਾ ਹੈ। ਰੋਮਾਂਟਿਕ ਰੁਚੀਆਂ ਵਾਲਾ। ਕਹਾਣੀਕਾਰ ਰੋਮਾਂਟਿਕ ਰੁਚੀਆਂ ਦਾ ਮਾਲਕ ਹੈ। ਉਹ ਸਮਝਦਾ ਹੈ ਕਿ ਹਨੇਰੇ ਤੇ ਕੁਵੇਲੇ ਦੇ ਸਮੇਂ ਵਿੱਚ ਮਨ ਪੁੱਠੇ ਕੰਮਾਂ ਵੱਲ ਜਾਂਦਾ ਹੈ। ਇਸੇ ਲਈ ਉਹ ਪਾਰਕ ਵਿੱਚ ਦੋ ਮੁਟਿਆਰਾਂ ਨੂੰ ਕਿਸੇ ਨੂੰ ਮਿਲਣ ਦੀ ਉਡੀਕ ਵਿੱਚ ਖੜੀਆਂ ਸਮਝਦਾ ਹੈ। ਸੂਹਾਂ ਕੱਢਣ ਵਿੱਚ ਦਿਲਚਸਪੀ ਲੈਣ ਵਾਲਾ। ਕਹਾਣੀਕਾਰ ਹਨੇਰੇ ਵਿੱਚ ਖੜੀਆਂ ਕੁੜੀਆਂ ਬਾਰੇ ਸੂਹ ਕੱਢਣ ਲਈ ਉਹਨਾਂ ਦੇ ਆਲੇ ਦੁਆਲੇ ਘੁੰਮਦਾ ਹੈ। ਉਸ ਨੂੰ ਸ਼ੱਕ ਹੈ ਕਿ ਉਹ ਇਸ ਵੇਲੇ ਕਿਸੇ ਨੂੰ ਮਿਲਣ ਲਈ ਖੜੀਆਂ ਹਨ, ਪਰ ਅਖੀਰ ਵਿੱਚ ਉਹ ਆਪਣੇ ਇਸ ਯਤਨ ਤੋਂ ਪਿੱਛੇ ਹਟ ਜਾਂਦਾ ਹੈ। ਆਪਣੀ ਮੂਰਖਤਾ ਤੇ ਪਛਤਾਵਾ ਕਰਨ ਤੇ ਸ਼ਰਮਸ਼ਾਰ ਹੋਣ ਵਾਲਾ। ਕਹਾਣੀਕਾਰ ਨੂੰ ਜਦੋਂ ਉਹਨਾਂ ਕੁੜੀਆਂ ਦੀ ਅਸਲੀਅਤ ਦਾ ਗਿਆਨ ਹੁੰਦਾ ਹੈ ਤਾਂ ਉਹ ਆਪਣੀ ਮੂਰਖਤਾ ਤੇ ਪਛਤਾਉਂਦਾ ਹੈ ਤੇ ਸ਼ਰਮਸ਼ਾਰ ਵੀ ਹੁੰਦਾ ਹੈ। ਉਹ ਆਪਣੀ ਪਤਨੀ ਮੂੰਹੋਂ ਕੁੜੀਆਂ ਦੀ ਸ਼ਲਾਘਾ ਸੁਣ ਕੇ ਕਹਿੰਦਾ ਹੈ ਕਿ ਉਸ ਦੀ ਇਸ ਸ਼ਲਾਘਾ ਸਾਹਮਣੇ ਮੇਰੀ ਸ਼ਰਮਿੰਦਗੀ ਹੋਰ ਵੱਧ ਗਈ। ਅਗਲਾ ਪ੍ਰਸ਼ਨ ਹੈ, ਸਰੋਜ ਨਾਮਕ ਪਾਤਰ ਦੀ ਪਾਤਰ ਉਸਾਰੀ ਕਰੋ। ਸਰੋਜ ਸ਼ੇਰਨੀਆਂ ਕਹਾਣੀ ਦੀ ਇੱਕ ਮਹੱਤਵਪੂਰਨ ਪਾਤਰ ਹੈ। ਉਹ ਵੀਣਾ ਦੀ ਸਹੇਲੀ ਹੈ। ਉਹ ਪਿੰਡ ਦੇ ਕਿਸੇ ਸਕੂਲ ਵਿੱਚ ਅਧਿਆਪਿਕਾ ਹੈ। ਉਜਾੜ ਤੇ ਭਿਆਨਕ ਰਸਤੇ ਦੀ ਦੂਰੀ ਨੂੰ ਦੂਰ ਕਰਨ ਲਈ ਉਹ ਸਾਈਕਲ ਚਲਾਉਣਾ ਸਿੱਖਦੀ ਹੈ। ਉਹ ਆਪਣੀ ਔਕੜ ਦਾ ਹੱਲ ਆਪ ਲੱਭਦੀ ਹੈ। ਸ਼ਰਮਾਕਲ ਸੁਭਾਅ ਦੀ ਕੁੜੀ। ਸਰੋਜ ਬੜੇ ਸ਼ਰਮਾਕਲ ਸੁਭਾਅ ਦੀ ਕੁੜੀ ਹੈ। ਇਸ ਲਈ ਉਹ ਆਪਣੀ ਸਹੇਲੀ ਵੀਨਾ ਵਾਂਗ ਰਾਤ ਨੂੰ ਲੋਕਾਂ ਤੋਂ ਚੋਰੀ ਸਾਈਕਲ ਚਲਾਉਣਾ ਸਿੱਖਦੀ ਹੈ। ਉਹ ਦਿਨ ਵੇਲੇ ਸਾਈਕਲ ਚਲਾਉਣ ਸਿੱਖਣ ਤੋਂ ਸ਼ਰਮਾਉਂਦੀ ਹੈ। ਬਹਾਨੇਬਾਜ਼। ਕਹਾਣੀਕਾਰ ਦੀ ਪਤਨੀ ਤੇ ਪੁੱਛਣ ਤੇ ਉਹ ਸਾਈਕਲ ਚਲਾਉਣ ਤੋਂ ਕਿਉਂ ਹਟ ਗਈਆਂ ਹਨ ਤਾਂ ਸਰੋਜ ਕਹਿੰਦੀ ਹੈ, ਥੱਕ ਗਈਆਂ ਹਾਂ, ਜਰਾ ਸਾਹ ਲੈ ਕੇ ਚਲਾਵਾਂਗੀਆਂ। ਇੱਥੇ ਉਹ ਝੂਠਾ ਬਹਾਨਾ ਬਣਾਉਂਦੀ ਹੈ।
ਔਕੜਾਂ ਲੱਭਣ ਵਾਲੀ, ਉਸ ਨੂੰ ਸਕੂਲ ਦਾ ਰਸਤਾ ਭਿਆਨਕ ਤੇ ਲੰਮਾ ਪ੍ਰਤੀਤ ਹੁੰਦਾ ਹੈ। ਇਸ ਔਕੜ ਨੂੰ ਸੁਲਝਾਉਣ ਲਈ ਵੀਨਾ ਨਾਲ ਵੀ ਸਾਈਕਲ ਚਲਾਉਣਾ ਸਿੱਖਦੀ ਹੈ ਤਾਂ ਜੋ ਔਖੇ ਸਫ਼ਰ ਨੂੰ ਆਸਾਨੀ ਨਾਲ ਮੁਕਾਇਆ ਜਾ ਸਕੇ। ਹਾਜ਼ਰ ਜਵਾਬ, ਸਰੋਜ ਬੜੀ ਹਾਜ਼ਰ ਜਵਾਬ ਹੈ। ਉਹ ਕਹਾਣੀਕਾਰ ਦੀ ਪਤਨੀ ਦੀ ਹਰ ਗੱਲ ਦਾ ਬਹੁਤ ਜਲਦੀ ਜਵਾਬ ਦਿੰਦੀ ਹੈ। ਅਗਲਾ ਪ੍ਰਸ਼ਨ ਹੈ, ਵੀਨਾ ਨਾਮਕ ਪਾਤਰ ਦੀ ਪਾਤਰ ਉਸਾਰੀ ਕਰੋ। ਵੀਨਾ ਵੀ ਸ਼ੇਰਨੀਆਂ ਕਹਾਣੀ ਦੀ ਇੱਕ ਮਹੱਤਵਪੂਰਨ ਪਾਤਰ ਹੈ। ਉਹ ਸਰੋਜ ਦੀ ਸਹੇਲੀ ਹੈ। ਉਹ ਪਿੰਡ ਦੇ ਕਿਸੇ ਸਕੂਲ ਵਿੱਚ ਅਧਿਆਪਿਕਾ ਹੈ। ਉਜਾੜ ਤੇ ਭਿਆਨਕ ਰਸਤੇ ਦੀ ਦੂਰੀ ਨੂੰ ਦੂਰ ਕਰਨ ਲਈ ਉਹ ਵੀ ਸਾਈਕਲ ਚਲਾਉਣਾ ਸਿੱਖਦੀ ਹੈ। ਸ਼ਰਮਾਕਲ ਸੁਭਾਅ ਵਾਲੀ, ਵੀਨਾ ਬੜੇ ਸ਼ਰਮਾਕਲ ਸੁਭਾਅ ਦੀ ਕੁੜੀ ਹੈ। ਉਹ ਵੀ ਆਪਣੀ ਸਹੇਲੀ ਸਰੋਜ ਵਾਂਗ ਹੀ ਦਿਨ ਵੇਲੇ ਸਾਈਕਲ ਚਲਾਉਣ ਤੇ ਸਿੱਖਣ ਤੋਂ ਸ਼ਰਮਾਉਂਦੀ ਹੈ। ਔਕੜਾਂ ਦਾ ਹੱਲ ਲੱਭਣ ਵਾਲੀ, ਉਸ ਨੂੰ ਸਕੂਲ ਦਾ ਰਸਤਾ ਲੰਮਾ ਤੇ ਭਿਆਨਕ ਲੱਗਦਾ ਹੈ। ਇਸ ਔਕੜ ਦਾ ਹੱਲ ਲੱਭਣ ਲਈ ਉਹ ਸਰੋਜ ਵਾਂਗ ਹੀ ਸਾਈਕਲ ਚਲਾਉਣਾ ਸਿੱਖਦੀ ਹੈ ਤਾਂ ਕਿ ਮੁਸ਼ਕਲ ਸਫ਼ਰ ਨੂੰ ਆਸਾਨੀ ਨਾਲ ਮੁਕਾਇਆ ਜਾ ਸਕੇ। ਸਪਸ਼ਟਵਾਦੀ, ਉਹ ਸਰੋਜ ਵਾਂਗ ਬਹਾਨੇਬਾਜ਼ ਨਹੀਂ ਹੈ। ਕਹਾਣੀਕਾਰ ਦੀ ਪਤਨੀ ਨੂੰ ਉਹ ਸਪਸ਼ਟ ਤੌਰ ਤੇ ਦੱਸ ਦਿੰਦੀ ਹੈ ਕਿ ਉਹਨਾਂ ਨੇ ਸਾਈਕਲ ਚਲਾਉਣਾ ਇਸ ਲਈ ਬੰਦ ਕਰ ਦਿੱਤਾ ਕਿ ਦੂਜਿਆਂ ਦੇ ਸਾਹਮਣੇ ਉਹਨਾਂ ਨੂੰ ਸਾਈਕਲ ਸਿੱਖਦਿਆਂ ਸ਼ਰਮ ਆਉਂਦੀ ਹੈ। ਇਸ ਤਰ੍ਹਾਂ ਵੀਨਾ ਸਰੋਜ ਦੇ ਮੁਕਾਬਲੇ ਸਪਸ਼ਟਵਾਦੀ ਕੁੜੀ ਹੈ। ਪ੍ਰਸ਼ਨ ਹੈ, ਰਾਤ ਦੇ ਹਨੇਰੇ ਵਿੱਚ ਪਾਰਕ ਦਾ ਦ੍ਰਿਸ਼ ਕਿਹੋ ਜਿਹਾ ਸੀ? ਇਸ ਦਾ ਉੱਤਰ ਹੈ ਜੀ, ਰਾਤ ਦੇ ਹਨੇਰੇ ਵਿੱਚ ਪਾਰਕ ਦੇ ਕੰਢੇ ਸੜਕ ਉੱਤੇ ਜਗ ਰਹੀਆਂ ਬੱਤੀਆਂ ਦਾ 8 ਕੁ ਦਿਨਾਂ ਦੇ ਚੰਦ ਜਿੰਨਾ ਚਾਨਣ ਹੋ ਰਿਹਾ ਸੀ, ਪਰ ਇਹ ਚਾਨਣ ਇੱਕ ਸਾਰ ਨਹੀਂ ਸੀ। ਸੜਕ ਦੇ ਕਿਨਾਰੇ ਉੱਗੇ ਰੁੱਖਾਂ ਦੇ ਲੰਮੇ ਲੰਮੇ ਪਰਛਾਵੇਂ ਪਾਰਕ ਵਿੱਚ ਪੈ ਕੇ ਕਈ ਥਾਵਾਂ ਤੇ ਹਨੇਰਾ ਕਰ ਰਹੇ ਸਨ। ਰਾਤ ਹਨੇਰੀ ਸੀ, ਪਰ ਆਕਾਸ਼ ਉੱਤੇ ਤਾਰੇ ਟਿਮਟਮਾਉਂਦੇ ਨਜ਼ਰ ਆ ਰਹੇ ਸਨ। ਪ੍ਰਸ਼ਨ ਹੈ, ਕੁੜੀਆਂ ਕੌਣ ਸਨ ਤੇ ਪਾਰਕ ਵਿੱਚ ਕੀ ਕਰ ਰਹੀਆਂ ਸਨ? ਇਸ ਦਾ ਉੱਤਰ ਹੈ ਜੀ, ਕੁੜੀਆਂ ਅਧਿਆਪਕਾਵਾਂ ਸਨ। ਉਹ ਪਾਰਕ ਵਿੱਚ ਸਾਈਕਲ ਚਲਾਉਣ ਦਾ ਅਭਿਆਸ ਕਰ ਰਹੀਆਂ ਸਨ। ਇਸ ਤੋਂ ਬਾਅਦ ਪ੍ਰਸ਼ਨ ਹੈ, ਲੇਖਕ ਨੇ ਇਕੱਲਿਆਂ ਸੈਰ ਕਰਨ ਦਾ ਫੈਸਲਾ ਕਿਉਂ ਕੀਤਾ? ਇਸ ਦਾ ਉੱਤਰ ਹੈ ਜੀ, ਲੇਖਕ ਨੂੰ ਇਕੱਲਿਆਂ ਸੈਰ ਕਰਨ ਦਾ ਫੈਸਲਾ ਇਸ ਕਰਕੇ ਕਰਨਾ ਪਿਆ ਕਿਉਂਕਿ ਉਸ ਦੀ ਪਤਨੀ ਕਾਕੇ ਨੂੰ ਸੁਲਾਉਣ ਦਾ ਯਤਨ ਕਰ ਰਹੀ ਸੀ। ਅਗਲਾ ਪ੍ਰਸ਼ਨ ਹੈ, ਪਾਠ ਵਿੱਚ ਦਰਸਾਏ ਸੈਰ ਕਰਨ ਵਾਲੇ ਪਾਰਕ ਦਾ ਵਰਣਨ ਕਰੋ। ਇਸ ਦਾ ਉੱਤਰ ਹੈ ਜੀ ਕਿ ਇਹ ਪਾਰਕ ਬਹੁਤ ਵੱਡੀ ਸੀ। ਇਸ ਵਿੱਚ ਮੈਦਾਨ ਨੂੰ ਪੱਧਰਾ ਕਰਕੇ ਘਾਹ ਉਗਾਇਆ ਹੋਇਆ ਸੀ ਤੇ ਸੈਰ ਕਰਨ ਵਾਲੀ ਸੜਕ ਤੇ ਬੱਤੀਆਂ ਵੀ ਲੱਗੀਆਂ ਹੋਈਆਂ ਸਨ ਤੇ ਪਾਰਕ ਦੇ ਦੁਆਲੇ ਤਾਰ ਵਲੀ ਗਈ ਸੀ।
ਪ੍ਰਸ਼ਨ ਹੈ, ਕੁੜੀਆਂ ਪਾਰਕ ਵਿੱਚ ਰਾਤ ਵੇਲੇ ਸਾਈਕਲ ਚਲਾਉਣਾ ਕਿਉਂ ਸਿੱਖ ਰਹੀਆਂ ਸਨ? ਇਸ ਦਾ ਉੱਤਰ ਹੈ ਜੀ, ਕੁੜੀਆਂ ਪਾਰਕ ਵਿੱਚ ਰਾਤ ਵੇਲੇ ਸਾਈਕਲ ਚਲਾਉਣਾ ਇਸ ਲਈ ਸਿੱਖ ਰਹੀਆਂ ਸਨ ਕਿਉਂਕਿ ਦਿਨੇ ਉਹਨਾਂ ਨੂੰ ਸੰਗ ਆਉਂਦੀ ਸੀ। ਅਗਲਾ ਪ੍ਰਸ਼ਨ ਹੈ, ਦਰਖਤ ਹੇਠ ਖਲੋਤੀਆਂ ਕੁੜੀਆਂ ਨੂੰ ਦੇਖ ਕੇ ਲੇਖਕ ਨੇ ਕੀ ਸੋਚਿਆ? ਇਸ ਦਾ ਉੱਤਰ ਹੈ, ਦਰਖਤ ਹੇਠ ਖਲੋਤੀਆਂ ਕੁੜੀਆਂ ਨੂੰ ਦੇਖ ਕੇ ਲੇਖਕ ਨੇ ਸੋਚਿਆ ਕਿ ਉਹ ਜ਼ਰੂਰ ਆਚਰਣਹੀਣ ਕੁੜੀਆਂ ਹੋਣਗੀਆਂ ਜੋ ਰਾਤ ਦੇ ਹਨੇਰੇ ਵਿੱਚ ਕਿਸੇ ਨੂੰ ਉਡੀਕ ਰਹੀਆਂ ਹਨ। ਜਦੋਂ ਉਹ ਆਵੇਗਾ ਤਾਂ ਉਸ ਨਾਲ ਚਲੀਆਂ ਜਾਣਗੀਆਂ। ਉਸ ਨੇ ਚੋਰੀ-ਚੋਰੀ ਉਹਨਾਂ ਦੇ ਪਿੱਛੇ ਜਾਣ ਦਾ ਵਿਚਾਰ ਵੀ ਬਣਾ ਲਿਆ ਸੀ, ਪਰ ਇਹ ਸੋਚ ਕੇ ਲੇਖਕ ਨੇ ਆਪਣਾ ਵਿਚਾਰ ਬਦਲ ਦਿੱਤਾ ਕਿ ਉਹ ਤਾਂ ਕਿਸੇ ਦੇ ਘਰ ਜਾਂ ਹੋਟਲ ਵਿੱਚ ਵੜ ਜਾਣਗੀਆਂ, ਮੈਂ ਬਾਹਰ ਖੜੋਤਾ ਰਹਿ ਜਾਵਾਂਗਾ। ਅਗਲਾ ਪ੍ਰਸ਼ਨ ਹੈ, ਕੁੜੀਆਂ ਸਾਈਕਲ ਕਿਉਂ ਸਿੱਖ ਰਹੀਆਂ ਸਨ? ਕੁੜੀਆਂ ਪਿੰਡ ਦੇ ਸਕੂਲ ਵਿੱਚ ਪੜ੍ਹਾਉਂਦੀਆਂ ਸਨ। ਉਹਨਾਂ ਨੂੰ ਘਰੋਂ ਬੱਸ ਅੱਡੇ ਤੱਕ ਤੇ ਫਿਰ ਅੱਗੋਂ ਬੱਸ ਅੱਡੇ ਤੋਂ ਮੀਲ ਮੀਲ ਭਰ ਦੂਰ ਪਿੰਡਾਂ ਤੱਕ ਤੁਰ ਕੇ ਜਾਣਾ ਪੈਂਦਾ ਸੀ ਤੇ ਪੈਂਡਾ ਵੀ ਉਜਾੜ ਤੇ ਬਿਆਬਾਨ ਸੀ। ਸਾਰਾ ਰਸਤਾ ਕਪਾਹਾਂ, ਕਮਾਦਾਂ ਤੇ ਬਾਜਰਿਆਂ ਨਾਲ ਭਰਿਆ ਹੋਇਆ ਸੀ। ਉਹਨਾਂ ਨੂੰ ਇਹ ਰਾਹ ਲੰਘਦਿਆਂ ਬਹੁਤ ਡਰ ਆਉਂਦਾ ਸੀ। ਉਹ ਸਾਈਕਲ ਉੱਤੇ ਛੇਤੀ-ਛੇਤੀ ਇਸ ਡਰ ਵਾਲੇ ਪੈਂਡੇ ਨੂੰ ਪਾਰ ਕਰਕੇ ਪਿੰਡਾਂ ਵਿੱਚ ਪਹੁੰਚਣ ਲਈ ਸਾਈਕਲ ਸਿੱਖ ਰਹੀਆਂ ਸਨ। ਅਗਲਾ ਪ੍ਰਸ਼ਨ ਹੈ, ਕਹਾਣੀਕਾਰ ਕੁਲਵੰਤ ਸਿੰਘ ਵਿਰਕ ਦੀਆਂ ਰਚਨਾਵਾਂ ਦੇ ਨਾਮ ਦੱਸੋ। ਤਾਂ ਕੁਲਵੰਤ ਸਿੰਘ ਵਿਰਕ ਨੇ ਜਿਹੜੇ ਕਹਾਣੀ ਸੰਗ੍ਰਹਿ ਲਿਖੇ ਹਨ, ਉਹਨਾਂ ਦੇ ਨਾਮ ਹਨ ਤੂੜੀ ਦੀ ਪੰਡ, ਨਵੇਂ ਲੋਕ, ਸ਼ਾਹ ਵੇਲਾ, ਧਰਤੀ ਤੇ ਆਕਾਸ਼, ਏਕਸ ਕੇ ਹਮ ਬਾਰਿਕ, ਦੁੱਧ ਦਾ ਛੱਪੜ। ਪ੍ਰਸ਼ਨ, ਇਸ ਕਹਾਣੀ ਬਾਰੇ ਸੰਪਾਦਕ ਨੇ ਕਿਤਾਬ ਵਿੱਚ ਕੀ ਟਿੱਪਣੀ ਕੀਤੀ ਹੈ? ਤਾਂ ਕਹਾਣੀ ਜਿਹੜੀ ਕੰਮਾਂ ਕਾਰਾਂ ਵਿੱਚ ਲੱਗੀਆਂ ਕੁੜੀਆਂ ਦੇ ਅਨੇਕਾਂ ਅਨੁਭਵਾਂ ਨਾਲ ਸੰਬੰਧਿਤ ਕਹਾਣੀ ਹੈ। ਇਹਨਾਂ ਕੁੜੀਆਂ ਵਿੱਚ ਕਹਾਣੀਕਾਰ ਬਹਾਦਰੀ ਦੀ ਝਲਕ ਦੇਖਦਾ ਹੈ। ਕਹਾਣੀਕਾਰ ਨੂੰ ਪਹਿਲਾਂ ਤਾਂ ਇਹ ਲੱਗਦਾ ਕਿ ਸ਼ਾਇਦ ਕੁੜੀਆਂ ਕਿਸੇ ਬੁਰੇ ਕੰਮ ਵੱਲ ਰੁਚਿਤ ਹਨ, ਪਰ ਉਹਨਾਂ ਨੂੰ ਨਰੋਈ ਕਿਰਤ ਵੱਲ ਲੱਗਿਆ ਦੇਖ ਕੇ ਉਸ ਨੂੰ ਖੁਸ਼ੀ ਹੋਈ। ਇਹ ਕਹਾਣੀ ਕੰਮਾਂ ਕਿੱਤਿਆਂ ਰਾਹੀਂ ਰੋਟੀ ਕਮਾਉਣ ਵਾਲੀ ਇਸਤਰੀ ਜਾਤੀ ਪ੍ਰਤੀ ਇੱਕ ਸੱਚੀ ਸ਼ਰਧਾਂਜਲੀ ਹੈ। ਪ੍ਰਸ਼ਨ, ਸ਼ੇਰਨੀਆਂ ਕਹਾਣੀ ਵਿੱਚ ਹੌਸਲੇ ਵਾਲੀਆਂ ਕੁੜੀਆਂ ਦੀ ਪ੍ਰਸ਼ੰਸਾ ਕੌਣ ਕਰਦੀ ਹੈ ਤੇ ਕਿਉਂ? ਸ਼ੇਰਨੀਆਂ ਕਹਾਣੀ ਵਿੱਚ ਹੌਸਲੇ ਵਾਲੀਆਂ ਕੁੜੀਆਂ ਦੀ ਪ੍ਰਸ਼ੰਸਾ ਕਹਾਣੀਕਾਰ ਦੀ ਪਤਨੀ ਕਰਦੀ ਹੈ, ਕਿਉਂਕਿ ਉਹ ਕੁੜੀਆਂ ਬੜੀਆਂ ਨਿਡਰ ਸਨ। ਉਹ ਆਪਣੇ ਰਸਤੇ ਵਿੱਚ ਆਉਣ ਵਾਲੀਆਂ ਔਕੜਾਂ ਨੂੰ ਆਪ ਹੀ ਹੱਲ ਕਰਨ ਦੀ ਹਿੰਮਤ ਰੱਖਦੀਆਂ ਸਨ। ਕਹਾਣੀਕਾਰ ਦੀ ਪਤਨੀ ਜਾਣਦੀ ਹੈ ਕਿ ਨੌਕਰੀ ਪੇਸ਼ਾ ਕੁੜੀਆਂ ਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਪ੍ਰਸ਼ਨ ਹੈ, ਕਹਾਣੀ ਵਿੱਚ ਲੜਕੀਆਂ ਨੂੰ ਸ਼ੇਰਨੀਆਂ ਕਿਉਂ ਕਿਹਾ ਗਿਆ ਹੈ? ਇਸ ਦਾ ਉੱਤਰ ਹੈ ਜੀ, ਕਹਾਣੀ ਵਿੱਚ ਲੜਕੀਆਂ ਨੂੰ ਸ਼ੇਰਨੀਆਂ ਇਸ ਕਰਕੇ ਕਿਹਾ ਗਿਆ ਹੈ ਕਿਉਂਕਿ ਉਹ ਇਸ ਤੋਹਮਤਾਂ ਤੇ ਖਤਰਿਆਂ ਭਰੇ ਸਮਾਜ ਵਿੱਚ ਬੜੇ ਹੌਸਲੇ ਨਾਲ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਰਹੀਆਂ ਹਨ। ਪ੍ਰਸ਼ਨ, ਲੇਖਕ ਦੀ ਪਤਨੀ ਨਾਲ ਫਿਰੋਜ਼ਪੁਰ ਵਿੱਚ ਕਿਹੜੀ ਘਟਨਾ ਵਾਪਰੀ ਸੀ? ਇਸ ਦਾ ਉੱਤਰ ਹੈ ਜੀ, ਇੱਕ ਵਾਰ ਸਵੇਰੇ ਲੇਖਕ ਦੀ ਪਤਨੀ ਤੇ ਉਸ ਦੀ ਭੈਣ ਸਾਹਮਣੇ ਉਹ ਕਾਹਲੀ ਕਾਹਲੀ ਤੁਰੀ ਆ ਰਹੀ ਇੱਕ ਘਬਰਾਈ ਹੋਈ ਕੁੜੀ ਨੂੰ ਦੇਖਦੀਆਂ ਹਨ। ਉਹ ਕਾਰਨ ਜਾਣਨ ਵਾਸਤੇ ਉਸ ਦੇ ਮਗਰ ਤੁਰ ਪੈਂਦੀਆਂ ਹਨ। ਅੱਗੇ ਜਾ ਕੇ ਪਤਾ ਲੱਗਦਾ ਹੈ ਕਿ ਉਹ ਡਿਊਟੀ ਤੋਂ ਦੇਰੀ ਹੋਣ ਕਾਰਨ ਘਬਰਾਈ ਹੋਈ ਸੀ। ਉਹ ਸ਼ਰਮਿੰਦਾ ਹੋ ਕੇ ਵਾਪਸ ਮੁੜ ਆਉਂਦੀਆਂ ਹਨ। ਸੋ ਇਹ ਸੀ ਜੀ ਕਹਾਣੀ ਸ਼ੇਰਨੀਆਂ। ਕਹਾਣੀ ਤੋਂ ਬਾਅਦ ਪੇਸ਼ ਹੈ ਕੁਲਵੰਤ ਸਿੰਘ ਵਿਰਕ ਦੀ ਜੀਵਨੀ। ਕੁਲਵੰਤ ਸਿੰਘ ਵਿਰਕ ਦਾ ਜਨਮ ਪਿੰਡ ਫੁਲਵਰਨ ਜਾਂ ਫਲੈਰਨ, ਜ਼ਿਲ੍ਹਾ ਸ਼ੇਖੂਪੁਰਾ, ਇਹ ਜਗ੍ਹਾ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ, ਵਿਖੇ ਆਸਾ ਸਿੰਘ ਦੇ ਘਰ 21 ਮਾਰਚ 1921 ਨੂੰ ਹੋਇਆ। ਉਸਨੇ ਮੁੱਢਲੀਆਂ ਚਾਰ ਜਮਾਤਾਂ ਆਪਣੇ ਪਿੰਡ ਦੇ ਸਕੂਲ ਵਿੱਚ ਪੜ੍ਹੀਆਂ ਅਤੇ ਨੇੜੇ ਪੈਂਦੇ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਨਨਕਾਣਾ ਸਾਹਿਬ ਦੇ ਸਕੂਲ ਵਿੱਚੋਂ ਪੰਜਵੀਂ ਪਾਸ ਕੀਤੀ। ਮੈਟ੍ਰਿਕ ਸ਼ੇਖੂਪੁਰ ਤੋਂ ਪਾਸ ਕਰਕੇ FC college Lahore ਤੋਂ BA ਅਤੇ ਖਾਲਸਾ ਕਾਲਜ ਅੰਮ੍ਰਿਤਸਰ ਤੋਂ MA ਅੰਗਰੇਜ਼ੀ ਪਾਸ ਕੀਤੀ। ਬਾਅਦ ਵਿੱਚ ਲਾਹੌਰ ਦੇ ਲਾਅ ਕਾਲਜ ਚੋਂ ਵਕਾਲਤ ਪਾਸ ਕੀਤੀ। ਕੁਲਵੰਤ ਸਿੰਘ ਵਿਰਕ 1942 ਵਿੱਚ ਬਤੌਰ ਲੈਫਟੀਨੈਂਟ ਫੌਜ ਵਿੱਚ ਭਰਤੀ ਹੋ ਗਿਆ। ਜਦੋਂ ਦੇਸ਼ ਆਜ਼ਾਦ ਹੋਇਆ 1947 ਵਿੱਚ, ਤਾਂ ਸਾਬਕਾ ਫੌਜੀ ਹੋਣ ਕਰਕੇ ਵਿਰਕ ਨੂੰ ਲਿਆਨ ਅਫਸਰ ਦੀ ਨੌਕਰੀ ਮਿਲ ਗਈ, ਜਿਸ ਦਾ ਕੰਮ ਦੰਗਿਆਂ ਕਾਰਨ ਪਾਕਿਸਤਾਨ ਵਿੱਚ ਰਹਿ ਗਏ ਪਰਿਵਾਰਾਂ ਜਾਂ ਉਧਾਲੀਆਂ ਗਈਆਂ ਕੁੜੀਆਂ ਔਰਤਾਂ ਨੂੰ ਹਿੰਦੁਸਤਾਨ ਲਿਆਉਣਾ ਸੀ। ਫਿਰ ਆਪ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿਖੇ ਜੁਆਇੰਟ ਡਾਇਰੈਕਟਰ ਸੂਚਨਾ ਅਧਿਕਾਰੀ ਬਣੇ। ਅੰਤ ਉਹ ਪ੍ਰੈਸ ਸਕੱਤਰ ਮੁੱਖ ਮੰਤਰੀ ਪੰਜਾਬ ਦੇ ਅਹੁਦੇ ਤੋਂ ਸੇਵਾ ਮੁਕਤ ਹੋਏ। ਆਪਣੇ ਜਲੰਧਰ ਨਿਵਾਸ ਦੌਰਾਨ ਉਹਨਾਂ ਨੇ ਪੰਜਾਬੀ ਲੇਖਕ ਸਭਾ ਦੀ ਜਨਰਲ ਸਕੱਤਰੀ ਵੀ ਕੀਤੀ। 24 ਦਸੰਬਰ 1987 ਨੂੰ ਆਪ ਅਕਾਲ ਚਲਾਣਾ ਕਰ ਗਏ। ਕੁਲਵੰਤ ਸਿੰਘ ਵਿਰਕ ਨੇ 8 ਕਹਾਣੀ ਸੰਗ੍ਰਹਿ ਪੰਜਾਬੀ ਸਾਹਿਤ ਜਗਤ ਨੂੰ ਦਿੱਤੇ। ਇਹਨਾਂ ਵਿੱਚ ਸ਼ਾਹ ਵੇਲਾ 1950 ਵਿੱਚ ਛਪਿਆ, ਧਰਤੀ ਤੇ ਆਕਾਸ਼ 1951 ਵਿੱਚ, ਤੂੜੀ ਦੀ ਪੰਡ 1954 ਵਿੱਚ, ਏਕਸ ਕੇ ਹਮ ਬਾਰਿਕ 1955 ਵਿੱਚ, ਦੁੱਧ ਦਾ ਛੱਪੜ 1957 ਵਿੱਚ, ਗੋਲਾਂ 1961 ਵਿੱਚ, ਨਵੇਂ ਲੋਕ 1967 ਵਿੱਚ ਤੇ ਅਤਿਸ਼ਬਾਜ਼ੀ 1984 ਵਿੱਚ। ਕਹਾਣੀ ਸੰਗ੍ਰਹਿ ਦੁੱਧ ਦਾ ਛੱਪੜ ਨੂੰ 1959 ਵਿੱਚ ਭਾਸ਼ਾ ਵਿਭਾਗ ਪੰਜਾਬ ਵੱਲੋਂ ਅਤੇ ਨਵੇਂ ਲੋਕ ਨੂੰ 1969 ਵਿੱਚ ਸਾਹਿਤ ਅਕਾਦਮੀ ਦਿੱਲੀ ਵੱਲੋਂ ਇਨਾਮ ਪ੍ਰਾਪਤ ਹੋਏ ਹਨ। ਵਿਰਕ ਦੀਆਂ ਕਹਾਣੀਆਂ ਵਿੱਚ ਪੰਜਾਬੀ ਸਮਾਜਿਕ, ਸੱਭਿਆਚਾਰਕ ਪਰੰਪਰਾਵਾਂ ਨਾਲ ਲਬਰੇਜ਼ ਪੰਜਾਬੀ ਮਾਨਸਿਕ ਬਣਤਰ ਦੀ ਖੂਬਸੂਰਤ ਪੇਸ਼ਕਾਰੀ ਹੋਈ ਹੈ। ਉਸ ਦੀ ਸੂਖਮ ਦ੍ਰਿਸ਼ਟੀ ਆਮ ਜਿਹੀਆਂ ਲੱਗਦੀਆਂ ਘਟਨਾਵਾਂ ਵਿੱਚੋਂ ਵਿਲੱਖਣਤਾ ਲੱਭ ਲੈਂਦੀ ਸੀ। ਇਸੇ ਕਰਕੇ ਹੀ ਪ੍ਰਸਿੱਧ ਕਹਾਣੀਕਾਰ ਅਜੀਤ ਕੌਰ ਉਸ ਨੂੰ ਪੰਜਾਬੀ ਕਹਾਣੀ ਦਾ ਬਾਦਸ਼ਾਹ ਕਹਿੰਦੀ ਹੈ। ਸੋ ਇਹ ਸੀ ਜੀ ਵੀਡੀਓ ਕਹਾਣੀ ਸ਼ੇਰਨੀਆਂ, ਜਿਹੜੀ ਕਿ ਕੁਲਵੰਤ ਸਿੰਘ ਵਿਰਕ ਦੀ ਲਿਖੀ ਹੋਈ ਹੈ, ਤੇ ਕਹਾਣੀ ਤੇ ਆਧਾਰਿਤ ਪ੍ਰਸ਼ਨ ਉੱਤਰ ਵੀ ਦੇਖੇ। ਵੀਡੀਓ ਨੂੰ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਕਿਰਪਾ ਕਰਕੇ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਣਾ ਜੀ। ਚੈਨਲ PUNJABI Whiteboard ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੇ ਵੀਡੀਓ ਜਿਹੜੇ ਉਹ ਵੀ ਤੁਹਾਨੂੰ ਸਮੇਂ ਸਿਰ ਮਿਲਦੇ ਰਹਿਣ। ਇੱਕ ਵਾਰ ਫੇਰ ਆਪ ਜੀ ਦਾ ਧੰਨਵਾਦ।
We listen to feedback and suggestions from our viewers to provide informative and entertaining videos on a wide variety of topics. Your feedback helps us grow and improve, so please leave comments and share our content with your friends. Like and share our videos to help us reach a larger audience. Don't forget to subscribe to Punjabi Whiteboard to stay up to date with our latest content.